ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਨਵੇਂ ਸਾਲ ਤੋਂ ਪਹਿਲਾਂ ਆਪਣੇ ਘਰ ਦੇ ਵਿੱਚ ਇਹ ਚਾਰ ਚੀਜ਼ਾਂ ਲੈ ਆਓ, ਬਸ ਫਿਰ ਦੇਖਿਓ ਘਰ ਦੇ ਵਿੱਚ ਪੈਸੇ ਦੇ ਢੇਰ ਲੱਗ ਜਾਣਗੇ, ਗਰੀਬੀ ਦੂਰ ਹੋ ਜਾਵੇਗੀ। ਅੱਜ ਦੀ ਵੀਡੀਓ ਉਹਨਾਂ ਲੋਕਾਂ ਦੇ ਲਈ ਹੈ ਜੋ ਕਹਿੰਦੇ ਹਨ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਰਹਿੰਦੀ, ਘਰ ਦੇ ਵਿੱਚ ਗਰੀਬੀ ਹੈ, ਘਰ ਵਿੱਚ ਪੈਸਾ ਨਹੀਂ ਆਉਂਦਾ, ਜੇ ਪੈਸਾ ਆਉਂਦਾ ਹੈ ਤਾਂ ਟਿਕਦਾ ਨਹੀਂ ਹੈ। ਉਹ ਕਿਹੜੀਆਂ ਚਾਰ ਚੀਜ਼ਾਂ ਨੇ ਜਿਸ ਦੇ ਨਾਲ ਸਾਡੇ ਘਰ ਦੇ ਵਿੱਚ ਬਰਕਤਾਂ ਤੇ ਖੁਸ਼ੀਆਂ ਆਉਣਗੀਆਂ? ਅੱਜ ਆਪਾਂ ਉਹਨਾਂ ਚਾਰ ਚੀਜ਼ਾਂ ਬਾਰੇ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਸੰਗਤ ਜੀ, ਇਸ ਲਈ ਵੀਡੀਓ ਨੂੰ ਬੜੇ ਹੀ ਧਿਆਨ ਦੇ ਨਾਲ ਪੂਰਾ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਜੋ ਵੀ ਮੇਰੇ ਵੀਰ ਤੇ ਭੈਣ ਇਹਨਾਂ ਚਾਰ ਚੀਜ਼ਾਂ ਦੇ ਨਾਲ ਸਹਿਮਤ ਹੋਣਗੇ ਤੇ ਸਮਝਣਗੇ ਕਿ ਇਹ ਚਾਰ ਚੀਜ਼ਾਂ ਸਾਡੇ ਘਰ ਵਿੱਚ ਪੈਸਾ ਤੇ ਬਰਕਤ ਲੈ ਕੇ ਆਉਂਦੀਆਂ ਨੇ, ਉਹ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਦੇਣਾ ਜੀ। ਤੇ ਉਹ ਕਿਹੜੀਆਂ ਚਾਰ ਚੀਜ਼ਾਂ ਨੇ, ਜਾਣਨ ਤੋਂ ਪਹਿਲਾਂ ਤੁਹਾਡੇ ਸਾਹਮਣੇ ਇੱਕ ਛੋਟੀ ਜਿਹੀ ਕਹਾਣੀ ਪੇਸ਼ ਕਰਨ ਜਾ ਰਹੀ ਹਾਂ। ਸੰਗਤ ਜੀ, ਸ਼ਾਇਦ ਹੋ ਸਕਦਾ ਹੈ ਇਹ ਕਹਾਣੀ ਤੁਸੀਂ ਪਹਿਲਾਂ ਸੁਣੀ ਹੋਵੇ, ਪਰ ਇੱਕ ਵਾਰ ਇਸ ਕਹਾਣੀ ਨੂੰ ਫਿਰ ਤੋਂ ਸੁਣਨਾ ਤੇ ਸਮਝਣਾ, ਕਿਉਂਕਿ ਇਸ ਛੋਟੀ ਜਿਹੀ ਕਹਾਣੀ ਦੇ ਵਿੱਚ ਸਾਡੇ ਘਰ ਦੀ ਖੁਸ਼ਹਾਲੀ ਤੇ ਬਰਕਤਾਂ ਛੁਪੀਆਂ ਹੋਈਆਂ ਨੇ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦੇਵਾਂ ਕਿ ਇਹ ਕਹਾਣੀ ਸਿਰਫ ਸਮਝਾਉਣ ਦੇ ਮਕਸਦ ਲਈ ਦੱਸੀ ਜਾ ਰਹੀ ਹੈ। ਇਸ ਕਹਾਣੀ ਨੂੰ ਕਿਸੇ ਹੋਰ ਪਾਸੇ ਨਾ ਲੈ ਕੇ ਜਾਣਾ। ਇੱਕ ਵਾਰ ਦੀ ਗੱਲ ਹੈ ਕਿ ਇੱਕ ਸੇਠ ਸੀ, ਉਹ ਲਕਸ਼ਮੀ ਜੀ ਦੀ ਪੂਜਾ ਕਰਦਾ ਸੀ। ਉਸ ਸੇਠ ਦੇ ਕੋਲ ਬਹੁਤ ਸਾਰਾ ਧਨ ਦੌਲਤ ਸੀ। ਉਸ ਦੇ ਚਾਰ ਪੁੱਤਰ ਸੀ ਤੇ ਚਾਰੋਂ ਹੀ ਵਿਆਹੇ ਹੋਏ ਸੀ। ਉਸ ਸੇਠ ਦੇ ਕੋਲ ਰੱਬ ਦਾ ਦਿੱਤਾ ਹੋਇਆ ਸਭ ਕੁਝ ਸੀ, ਧਨ ਦੌਲਤ, ਧੀਆਂ ਪੁੱਤਰ। ਉਹ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ਹਾਲ ਸੀ। ਕਹਿੰਦੇ ਨੇ ਕਿ ਇੱਕ ਦਿਨ ਉਹ ਆਪਣੇ ਕਮਰੇ ਦੇ ਵਿੱਚ ਆਰਾਮ ਕਰ ਰਿਹਾ ਸੀ। ਹਾਲੇ ਉਹ ਕੱਚੀ ਜਿਹੀ ਨੀਂਦ ਦੇ ਵਿੱਚ ਸੀ। ਅਚਾਨਕ ਉਸਦੇ ਕਮਰੇ ਦੇ ਵਿੱਚ ਇੱਕ ਰੋਸ਼ਨੀ ਹੋਈ। ਉਸ ਨੇ ਆਪਣੀਆਂ ਅੱਖਾਂ ਖੋਲ੍ਹੀਆਂ। ਉਸਦੇ ਸਾਹਮਣੇ ਦੇਵੀ ਲਕਸ਼ਮੀ ਜੀ ਖੜ੍ਹੇ ਸਨ। ਸੇਠ ਲਕਸ਼ਮੀ ਦੇਵੀ ਜੀ ਨੂੰ ਦੇਖ ਕੇ ਬੜਾ ਖੁਸ਼ ਹੋਇਆ। ਉਸ ਨੇ ਉੱਠ ਕੇ ਦਰਸ਼ਨ ਕੀਤੇ, ਨਮਸਕਾਰ ਕੀਤੀ ਅਤੇ ਮਾਤਾ ਲਕਸ਼ਮੀ ਦੇਵੀ ਜੀ ਦਾ ਧੰਨਵਾਦ ਕੀਤਾ। ਪਰ ਬਾਅਦ ਦੇ ਵਿੱਚ ਜੋ ਗੱਲ ਲਕਸ਼ਮੀ ਜੀ ਨੇ ਕੀਤੀ, ਉਹ ਸੁਣ ਕੇ ਸੇਠ ਦੀਆਂ ਰਾਤਾਂ ਦੀ ਨੀਂਦ ਉੱਡ ਗਈ। ਲਕਸ਼ਮੀ ਜੀ ਨੇ ਕਿਹਾ ਕਿ ਸੇਠ, ਮੈਂ ਤੇਰੇ ਘਰ ਵਿੱਚ ਅੱਜ ਤੋਂ 100 ਸਾਲ ਦੀ ਹਾਂ, ਤੇਰੇ ਪਿਓ ਦਾਦੇ ਦੇ ਸਮੇਂ ਦੀ ਹਾਂ, ਕਿਉਂਕਿ ਪਹਿਲਾਂ ਸੇਠ ਦੇ ਪਿਓ ਨੇ ਧਨ ਕਮਾਇਆ, ਫਿਰ ਉਸ ਕਾਰੋਬਾਰ ਨੂੰ ਸੇਠ ਨੇ ਵਧਾਇਆ ਤੇ ਹੋਰ ਮਿਹਨਤ ਕੀਤੀ, ਆਪਣੇ ਕਾਰੋਬਾਰ ਨੂੰ ਹੋਰ ਅੱਗੇ ਵਧਾਇਆ। ਲਕਸ਼ਮੀ ਜੀ ਨੇ ਕਿਹਾ ਕਿ ਸੇਠ, ਮੈਨੂੰ ਤੇਰੇ ਘਰ ਦੇ ਵਿੱਚ ਰਹਿੰਦੇ 100 ਸਾਲ ਹੋ ਗਏ ਨੇ। ਮੇਰਾ ਇੱਕ ਨਿਯਮ ਹੈ, ਮੈਂ ਬਹੁਤੀ ਦੇਰ ਤੱਕ ਕਿਸੇ ਘਰ ਵਿੱਚ ਇੱਕ ਜਗ੍ਹਾ ਨਹੀਂ ਟਿਕਦੀ। ਮੈਂ ਚੰਚਲ ਸੁਭਾਅ ਦੀ ਹਾਂ, ਇਸ ਲਈ ਬਹੁਤੀ ਦੇਰ ਇੱਕ ਥਾਂ 'ਤੇ ਟਿਕ ਕੇ ਨਹੀਂ ਰਹਿ ਸਕਦੀ। ਮੈਂ ਜਲਦੀ ਹੀ ਆਪਣਾ ਘਰ ਬਦਲ ਦਿੰਦੀ ਹਾਂ। ਮੈਂ ਸਿਰਫ ਉਹਨਾਂ ਘਰਾਂ ਵਿੱਚ ਟਿਕਦੀ ਹਾਂ ਜੋ ਮੇਰੇ ਨਿਯਮਾਂ ਦੇ ਮੁਤਾਬਕ ਚੱਲਦੇ ਹੋਣ, ਪਰ ਫਿਰ ਵੀ ਵੱਧ ਤੋਂ ਵੱਧ ਸਮਾਂ 100 ਸਾਲ ਦਾ ਹੈ। ਇਸ ਤੋਂ ਵੱਧ ਸਮਾਂ ਮੈਂ ਇੱਕ ਜਗ੍ਹਾ 'ਤੇ ਨਹੀਂ ਰਹਿ ਸਕਦੀ। ਇਸ ਲਈ ਤੇਰੇ ਘਰ ਵਿੱਚ ਰਹਿਣ ਵਾਲਾ ਮੇਰਾ ਸਮਾਂ ਹੁਣ ਮੁੱਕ ਗਿਆ ਹੈ। ਮੇਰਾ ਤੇਰੇ ਘਰ ਵਿੱਚ ਰਹਿਣ ਦਾ ਵੱਧ ਤੋਂ ਵੱਧ ਸਮਾਂ 100 ਸਾਲ ਦਾ ਸੀ। ਹੁਣ ਇਸ ਤੋਂ ਵੱਧ ਮੈਂ ਤੇਰੇ ਘਰ ਨਹੀਂ ਰਹਿ ਸਕਦੀ। ਕੱਲ੍ਹ ਰਾਤ ਨੂੰ ਮੇਰੀ ਵਾਪਸੀ ਹੋ ਰਹੀ ਹੈ, ਮੈਂ ਤੇਰਾ ਘਰ ਛੱਡ ਕੇ ਜਾ ਰਹੀ ਹਾਂ। ਸੇਠ ਇਹ ਸੁਣ ਕੇ ਬਹੁਤ ਨਿਰਾਸ਼ ਤੇ ਉਦਾਸ ਹੋ ਗਿਆ। ਉਸ ਨੇ ਲਕਸ਼ਮੀ ਜੀ ਨੂੰ ਰੋਕਣ ਲਈ ਬਹੁਤ ਬੇਨਤੀ ਕੀਤੀ, ਪਰ ਲਕਸ਼ਮੀ ਜੀ ਨੇ ਕਿਹਾ ਕਿ ਇਹ ਫੈਸਲਾ ਅਟਲ ਹੈ, ਮੈਂ ਇਸ ਫੈਸਲੇ ਨੂੰ ਬਦਲ ਨਹੀਂ ਸਕਦੀ, ਕਿਉਂਕਿ ਮੇਰਾ ਇਹ ਪੱਕਾ ਨਿਯਮ ਹੈ। ਤੇਰੇ ਘਰ ਦਾ 100 ਸਾਲ ਪੂਰਾ ਹੋ ਗਿਆ ਹੈ, ਇਸ ਲਈ ਮੈਨੂੰ ਹੁਣ ਇਹ ਘਰ ਛੱਡ ਕੇ ਜਾਣਾ ਪਵੇਗਾ। ਪਰ ਮੈਂ ਤੇਰੀ ਸੇਵਾ ਤੇ ਤੇਰੀ ਮਿਹਨਤ ਤੋਂ ਬਹੁਤ ਖੁਸ਼ ਹਾਂ, ਕਿਉਂਕਿ ਤੇਰੇ ਪਿਓ ਨੇ ਵੀ ਬਹੁਤ ਸੇਵਾ ਤੇ ਮਿਹਨਤ ਕੀਤੀ। ਉਹਨਾਂ ਬਹੁਤ ਧਨ ਕਮਾਇਆ ਤੇ ਖਰਚਿਆ ਵੀ। ਅੱਗੋਂ ਤੂੰ ਵੀ ਉਹਨਾਂ ਦੇ ਨਕਸ਼ੇ ਕਦਮ 'ਤੇ ਚੱਲਿਆ, ਇਸ ਲਈ ਮੈਂ ਤੇਰੇ ਤੋਂ ਵੀ ਬਹੁਤ ਖੁਸ਼ ਹਾਂ। ਤੇਰੀ ਮਿਹਨਤ ਤੇ ਸੇਵਾ ਤੋਂ ਮੈਂ ਬਹੁਤ ਖੁਸ਼ ਹਾਂ। ਇਸੇ ਸੇਵਾ ਕਰਕੇ ਮੈਂ ਤੈਨੂੰ ਇੱਕ ਵਰਦਾਨ ਦੇ ਕੇ ਜਾਵਾਂਗੀ। ਤੂੰ ਮੈਨੂੰ ਸੋਚ ਸਮਝ ਕੇ ਦੱਸ ਦੇਵੀਂ ਤੈਨੂੰ ਕਿਹੜੀ ਚੀਜ਼ ਚਾਹੀਦੀ ਹੈ। ਉਹ ਚੀਜ਼ ਮੈਂ ਤੈਨੂੰ ਜ਼ਰੂਰ ਵਰਦਾਨ ਦੇ ਕੇ ਜਾਊਂਗੀ। ਪਰ ਕੱਲ੍ਹ ਇਸੇ ਵੇਲੇ ਮੈਂ ਤੇਰੇ ਘਰ ਛੱਡ ਕੇ ਚਲੀ ਜਾਵਾਂਗੀ। ਤੇਰੇ ਕੋਲ 24 ਘੰਟਿਆਂ ਦਾ ਵਕਤ ਹੈ, ਇਸ ਲਈ ਤੂੰ ਚੰਗੀ ਤਰ੍ਹਾਂ ਸੋਚ ਸਮਝ ਕੇ ਮੈਨੂੰ ਜਵਾਬ ਦੇ ਦੇਵੀਂ। ਇਹ ਕਹਿ ਕੇ ਲਕਸ਼ਮੀ ਅੱਖਾਂ ਤੋਂ ਓਹਲੇ ਹੋ ਗਈ, ਭਾਵ ਉਹ ਚਲੀ ਗਈ। ਕਹਿੰਦੇ ਹੁਣ ਫਿਰ ਸੇਠ ਨੂੰ ਨੀਂਦ ਕਿੱਥੋਂ ਆਉਣੀ ਸੀ। ਸੇਠ ਪੂਰੀ ਰਾਤ ਸੋਚਦਾ ਰਿਹਾ, ਪਰੇਸ਼ਾਨ ਰਿਹਾ ਕਿ ਇਹ ਕੀ ਬਣ ਗਿਆ, ਹੁਣ ਤੇ ਮੇਰਾ ਸਾਰਾ ਧਨ, ਸਾਰੀ ਦੌਲਤ, ਸਾਰਾ ਕੁਝ ਖੁੱਸ ਜਾਵੇਗਾ, ਮਤਲਬ ਕਿ ਲਕਸ਼ਮੀ ਜੀ ਚਲੇ ਜਾਣਗੇ। ਜਦੋਂ ਦਿਨ ਚੜ੍ਹਿਆ ਤਾਂ ਉਸਨੇ ਸਾਰੀ ਗੱਲਬਾਤ ਆਪਣੇ ਚਾਰੇ ਪੁੱਤਰਾਂ ਨੂੰਹਾਂ ਨੂੰ ਦੱਸੀ ਕਿ ਰਾਤੀ ਲਕਸ਼ਮੀ ਜੀ ਨੇ ਦਰਸ਼ਨ ਦਿੱਤੇ ਸੀ ਤੇ ਉਹਨਾਂ ਨੇ ਮੈਨੂੰ ਇਹ ਸਾਰਾ ਕੁਝ ਕਿਹਾ ਹੈ। ਅੱਜ ਰਾਤ 12 ਵਜੇ ਉਹਨਾਂ ਨੇ ਆਪਣਾ ਘਰ ਛੱਡ ਦੇਣਾ ਹੈ।
ਜਾਣ ਤੋਂ ਪਹਿਲਾਂ ਉਹਨਾਂ ਨੇ ਇੱਕ ਵਰਦਾਨ ਦੇ ਕੇ ਜਾਣਾ ਹੈ। ਉਹਨਾਂ ਨੇ ਕਿਹਾ ਕਿ ਤੂੰ ਸੋਚ ਸਮਝ ਕੇ ਮੇਰੇ ਤੋਂ ਵਰਦਾਨ ਲੈ ਸਕਦਾ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਇਸ ਲਈ ਬੁਲਾਇਆ ਕਿ ਆਪਾਂ ਸਾਰੇ ਸਲਾਹ ਕਰ ਲਈਏ ਕਿ ਆਪਾਂ ਲਕਸ਼ਮੀ ਜੀ ਤੋਂ ਕਿਹੜਾ ਇੱਕ ਵਰਦਾਨ ਮੰਗਣਾ ਹੈ। ਚਾਰੇ ਪੁੱਤਰਾਂ ਨੇ ਵੱਖ-ਵੱਖ ਸਲਾਹਾਂ ਦਿੱਤੀਆਂ। ਇੱਕ ਪੁੱਤਰ ਨੇ ਕਿਹਾ, ਪਿਤਾ ਜੀ, ਤੁਸੀਂ ਲਕਸ਼ਮੀ ਜੀ ਤੋਂ ਸਾਡੇ ਚਾਰਾਂ ਲਈ ਅਲੱਗ-ਅਲੱਗ ਘਰ ਮੰਗ ਲਓ। ਇੱਕ ਨੇ ਕਿਹਾ ਕਿ ਸਾਡੇ ਲਈ ਬਹੁਤ ਸਾਰੀ ਜ਼ਮੀਨ ਜਾਇਦਾਦ ਮੰਗ ਲਓ। ਇੱਕ ਨੇ ਕਿਹਾ ਕਿ ਤੁਸੀਂ ਬਹੁਤ ਸਾਰਾ ਅਨਾਜ ਮੰਗ ਲਓ। ਚਾਰ ਮੁੰਡਿਆਂ ਤੇ ਬਾਕੀ ਪਰਿਵਾਰ ਦੇ ਜੀਆਂ ਨੇ ਵੱਖਰੀ ਵੱਖਰੀ ਸਲਾਹ ਦਿੱਤੀ। ਪਰ ਕਹਿੰਦੇ ਨੇ ਕਿ ਸੇਠ ਦੇ ਚਾਰੇ ਪੁੱਤਰਾਂ ਦੇ ਵਿੱਚੋਂ ਸਭ ਤੋਂ ਛੋਟੇ ਪੁੱਤਰ ਦੀ ਪਤਨੀ, ਜਾਣੀ ਕਿ ਸੇਠ ਦੀ ਛੋਟੀ ਨੂੰਹ, ਚੁੱਪਚਾਪ ਇੱਕ ਕੋਨੇ ਦੇ ਵਿੱਚ ਬੈਠੀ ਸੋਚ ਰਹੀ ਸੀ। ਸੇਠ ਉਸ ਕੋਲ ਗਿਆ ਤੇ ਕਿਹਾ, ਬੇਟੀ, ਸਾਰੇ ਆਪੋ ਆਪਣੀ ਸਲਾਹ ਦੇ ਰਹੇ ਨੇ, ਤੂੰ ਕਿਉਂ ਚੁੱਪਚਾਪ ਬੈਠੀ ਹੈ? ਅੱਗੋਂ ਨੂੰਹ ਨੇ ਕਿਹਾ ਕਿ ਪਿਤਾ ਜੀ, ਤੁਸੀਂ ਘਰ ਵਿੱਚ ਸਭ ਤੋਂ ਵੱਧ ਸਿਆਣੇ ਹੋ, ਸਮਝਦਾਰ ਹੋ, ਸਾਰੇ ਮੇਰੇ ਨਾਲੋਂ ਵੱਡੇ ਹੋ। ਮੈਂ ਤੁਹਾਡੀ ਗੱਲਾਂ ਨੂੰ ਸੁਣ ਰਹੀ ਹਾਂ, ਪਰ ਮੈਂ ਤੁਹਾਡੀ ਸਭ ਦੀਆਂ ਇਹਨਾਂ ਗੱਲਾਂ ਤੋਂ ਬਿਲਕੁਲ ਵੀ ਸਹਿਮਤ ਨਹੀਂ ਹਾਂ ਕਿ ਆਪਾਂ ਕੋਠੀਆਂ, ਕਾਰਾਂ, ਜ਼ਮੀਨ ਜਾਇਦਾਦ ਤੇ ਅਨਾਜ ਮੰਗਣਾ ਹੈ, ਕਿਉਂਕਿ ਇਹ ਗੱਲ ਤਾਂ ਸਪਸ਼ਟ ਹੈ ਕਿ ਜਦੋਂ ਲਕਸ਼ਮੀ ਜੀ ਨੇ ਮੂੰਹ ਮੋੜ ਲਿਆ, ਜਦੋਂ ਲਕਸ਼ਮੀ ਜੀ ਚਲੇ ਜਾਣਗੇ, ਲਕਸ਼ਮੀ ਜੀ ਤੋਂ ਭਾਵ ਪੈਸਾ, ਧਨ, ਦੌਲਤ, ਫਿਰ ਚੀਜ਼ਾਂ ਵੀ ਆਪਣੇ ਆਪ ਹੀ ਨਾਲ ਚਲੀਆਂ ਜਾਣਗੀਆਂ। ਇਹ ਚੀਜ਼ਾਂ ਤਾਂ ਫਿਰ ਕਿਸੇ ਵੀ ਹਾਲ ਵਿੱਚ ਆਪਣੇ ਘਰ ਵਿੱਚ ਨਹੀਂ ਰਹਿ ਸਕਦੀਆਂ। ਇਸ ਲਈ ਸਾਨੂੰ ਉਹ ਚੀਜ਼ ਮੰਗਣੀ ਚਾਹੀਦੀ ਹੈ ਜਿਸ ਨਾਲ ਅਸੀਂ ਲਕਸ਼ਮੀ ਜੀ ਤੋਂ ਬਿਨਾਂ ਔਖੀ ਘੜੀ ਵਿੱਚ ਘਰ ਦਾ ਗੁਜ਼ਾਰਾ ਕਰ ਸਕੀਏ। ਛੋਟੀ ਨੂੰਹ ਨੇ ਫਿਰ ਕਿਹਾ, ਪਿਤਾ ਜੀ, ਜਦੋਂ ਲਕਸ਼ਮੀ ਜੀ ਆਉਣਗੇ ਤਾਂ ਤੁਸੀਂ ਉਹਨਾਂ ਦੇ ਕੋਲੋਂ ਸਾਡੇ ਸਾਰਿਆਂ ਲਈ ਵੱਖ-ਵੱਖ ਘਰ ਨਾ ਮੰਗਣਾ, ਸਿਰਫ ਇੱਕੋ ਘਰ ਮੰਗਣਾ ਤੇ ਕਹਿਣਾ ਕਿ ਮੇਰੇ ਚਾਰੇ ਪੁੱਤਰਾਂ ਲਈ ਇੱਕੋ ਘਰ ਦੇ ਤੇ ਇੱਕੋ ਥਾਲੀ ਵਿੱਚ ਖਾਣ ਦੀ ਮੱਤ ਬੁੱਧ ਦੇਵੇ। ਮਤਲਬ ਕਿ ਚਾਰੇ ਪੁੱਤਰ ਇੱਕੋ ਘਰ ਦੇ ਵਿੱਚ ਇੱਕੋ ਛੱਤ ਦੇ ਥੱਲੇ ਰਹਿਣ ਤੇ ਇੱਕੋ ਚੁੱਲ੍ਹੇ ਤੋਂ ਰੋਟੀ ਖਾਣ, ਸਾਰੇ ਆਪਸ ਦੇ ਵਿੱਚ ਪ੍ਰੇਮ ਪਿਆਰ ਤੇ ਆਪਸੀ ਭਾਈਚਾਰਕ ਸਾਂਝ ਦੇ ਨਾਲ ਰਹਿਣ। ਪਿਤਾ ਜੀ, ਤੁਸੀਂ ਲਕਸ਼ਮੀ ਜੀ ਤੋਂ ਇਹ ਵਰਦਾਨ ਮੰਗਣਾ, ਮੇਰੇ ਚਾਰੇ ਪੁੱਤਰ, ਚਾਰੇ ਨੂੰਹਾਂ ਤੇ ਉਹਨਾਂ ਦੇ ਬੱਚੇ ਸਭ ਆਪਸ ਦੇ ਵਿੱਚ ਪਿਆਰ ਦੇ ਨਾਲ ਇਕੱਠੇ ਰਹਿਣ, ਕਿਉਂਕਿ ਜੇ ਸਾਡਾ ਆਪਸ ਦੇ ਵਿੱਚ ਪ੍ਰੇਮ ਪਿਆਰ ਰਹੇਗਾ, ਇੱਕ ਦੂਜੇ ਤੇ ਵਿਸ਼ਵਾਸ ਹੋਵੇਗਾ, ਤਾਂ ਅਸੀਂ ਔਖੇ ਤੋਂ ਔਖੇ ਸਮੇਂ ਵਿੱਚ ਵੀ ਬਾਹਰ ਆ ਸਕਦੇ ਹਾਂ। ਪਰ ਜੇਕਰ ਅਸੀਂ ਅਲੱਗ-ਅਲੱਗ ਹੋ ਗਏ ਤਾਂ ਅਸੀਂ ਕਿਸੇ ਵੀ ਮੁਸੀਬਤ ਅੱਗੇ ਜ਼ਿਆਦਾ ਦੇਰ ਤੱਕ ਟਿਕ ਨਹੀਂ ਸਕਦੇ। ਸੇਠ ਨੇ ਆਪਣੀ ਨੂੰਹ ਦੀ ਗੱਲ ਸੁਣੀ, ਉਸ ਨੂੰ ਇਹ ਗੱਲ ਵਜ਼ਨਦਾਰ ਲੱਗੀ। ਕਹਿੰਦੇ ਨੇ ਕਿ ਜਦੋਂ ਅਗਲੇ ਦਿਨ ਲਕਸ਼ਮੀ ਜੀ ਆਏ ਤੇ ਕਿਹਾ, ਸੇਠ, ਤੂੰ ਸੋਚ ਲਿਆ ਕਿ ਕੀ ਮੰਗਣਾ ਹੈ? ਮੰਗ ਜੋ ਵਰਦਾਨ ਮੰਗਣਾ ਹੈ, ਕਿਉਂਕਿ ਮੇਰੇ ਜਾਣ ਦਾ ਸਮਾਂ ਆ ਗਿਆ ਹੈ।
ਇਹ ਮੁਲਾਕਾਤ ਮੇਰੀ ਆਖਰੀ ਮੁਲਾਕਾਤ ਹੈ। ਇਸ ਤੋਂ ਬਾਅਦ ਮੈਂ ਤੇਰਾ ਘਰ ਛੱਡ ਕੇ ਜਾ ਰਹੀ ਹਾਂ। ਹੁਣ ਦੱਸ ਸੇਠ, ਤੂੰ ਕੀ ਮੰਗਣਾ ਹੈ? ਫਿਰ ਸੇਠ ਨੇ ਆਪਣੀ ਛੋਟੀ ਨੂੰਹ ਦੀ ਕਹੀ ਗੱਲ ਨੂੰ ਲਕਸ਼ਮੀ ਜੀ ਨੂੰ ਜਾ ਕੇ ਕਿਹਾ ਕਿ ਮੈਨੂੰ ਇਹ ਵਰਦਾਨ ਦਿਓ ਕਿ ਤੁਹਾਡੇ ਜਾਣ ਤੋਂ ਬਾਅਦ ਮੇਰੇ ਚਾਰੇ ਪੁੱਤਰ, ਚਾਰੇ ਨੂੰਹਾਂ ਤੇ ਬੱਚੇ ਇੱਕੋ ਛੱਤ ਥੱਲੇ ਰਹਿਣ, ਇੱਕੋ ਚੁੱਲ੍ਹੇ ਤੋਂ ਰੋਟੀ ਖਾਣ ਤੇ ਆਪਸੀ ਪ੍ਰੇਮ ਪਿਆਰ ਨਾਲ ਰਹਿਣ, ਇੱਕ ਦੂਜੇ ਨਾਲ ਸਲਾਹ ਕਰਕੇ ਕੰਮ ਕਰਨ ਦੀ ਮੁਸੀਬਤ ਦੇ ਵਿੱਚ ਇੱਕ ਦੂਜੇ ਦਾ ਸਾਥ ਦੇਣ, ਇਹਨਾਂ ਦਾ ਵਿਸ਼ਵਾਸ ਇੱਕ ਦੂਜੇ 'ਤੇ ਬਣਿਆ ਰਹੇ। ਇਹ ਮੱਤ ਇਹਨਾਂ ਦੇ ਵਿੱਚ ਪਾ ਦਿਓ। ਕਹਿੰਦੇ ਨੇ ਜਦੋਂ ਲਕਸ਼ਮੀ ਜੀ ਨੇ ਇਹ ਗੱਲ ਸੁਣੀ ਤਾਂ ਇਹ ਗੱਲ ਸੁਣ ਕੇ ਬਹੁਤ ਪਰੇਸ਼ਾਨ ਹੋਈ ਤੇ ਕਿਹਾ ਕਿ ਸੇਠ, ਮੇਰੇ ਨਿਯਮ ਦੇ ਮੁਤਾਬਕ ਮੈਂ 100 ਸਾਲ ਤੋਂ ਵੱਧ ਕਿਸੇ ਘਰ ਵਿੱਚ ਟਿਕ ਨਹੀਂ ਸਕਦੀ, ਪਰ ਤੇਰੀ ਇਸ ਮੰਗ ਨੇ ਮੈਨੂੰ ਇੱਕ ਹੋਰ 100 ਸਾਲ ਤੇਰੇ ਘਰ ਵਿੱਚ ਰਹਿਣ ਲਈ ਮਜਬੂਰ ਕਰ ਦਿੱਤਾ ਹੈ, ਕਿਉਂਕਿ ਮੈਂ ਉਹਨਾਂ ਦੇ ਘਰ ਦੇ ਵਿੱਚ ਰਹਿੰਦੀ ਹਾਂ ਜਿੱਥੇ ਆਪਸੀ ਪ੍ਰੇਮ ਪਿਆਰ ਬਣਿਆ ਰਹਿੰਦਾ ਹੈ। ਤੁਸੀਂ ਮੇਰੇ ਕੋਲੋਂ ਮੰਗ ਹੀ ਇਹੋ ਮੰਗ ਲਈ ਹੈ। ਜਿੱਥੇ ਇਹ ਚੀਜ਼ਾਂ ਰਹਿਣਗੀਆਂ, ਪਿਆਰ, ਵਿਸ਼ਵਾਸ ਤੇ ਭਾਈਚਾਰਾ, ਉੱਥੇ ਮੈਂ ਉਹਨਾਂ ਲੋਕਾਂ ਦੀ ਗੁਲਾਮ ਬਣ ਕੇ ਰਹਿੰਦੀ ਹਾਂ, ਉੱਥੇ ਮੈਂ ਆਪਣੀ ਮਰਜ਼ੀ ਨਹੀਂ ਕਰ ਸਕਦੀ। ਇਸੇ ਕਰਕੇ ਹੁਣ ਮੈਂ ਕਿਤੇ ਨਹੀਂ ਜਾ ਰਹੀ, ਕਿਉਂਕਿ ਮੈਂ ਉਹ ਵਰਦਾਨ ਦਿੱਤਾ ਹੈ, ਇਸ ਲਈ ਮੈਨੂੰ ਹੁਣ ਇੱਥੇ ਹੀ ਰਹਿਣਾ ਪਵੇਗਾ। ਇਸ ਛੋਟੀ ਜਿਹੀ ਕਹਾਣੀ ਤੋਂ ਸਾਨੂੰ ਵੀ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਸਾਡੇ ਸਿਆਣੇ ਵੀ ਇਹ ਕਹਿੰਦੇ ਨੇ ਕਿ ਜਿਸ ਘਰ ਵਿੱਚ ਪ੍ਰੇਮ, ਪਿਆਰ ਤੇ ਵਿਸ਼ਵਾਸ ਹੈ, ਉੱਥੇ ਪੈਸਾ, ਬਰਕਤ, ਸੁੱਖ, ਸ਼ਾਂਤੀ ਖੁਦ ਚੱਲ ਕੇ ਆਉਂਦੇ ਨੇ ਤੇ ਜਿਨ੍ਹਾਂ ਘਰਾਂ ਦੇ ਵਿੱਚ ਕਲੇਸ਼ ਰਹਿੰਦਾ ਹੈ, ਉਹਨਾਂ ਦੇ ਘੜਿਆਂ ਵਿੱਚ ਪਾਣੀ ਵੀ ਮੁੱਕ ਜਾਂਦਾ ਹੈ। ਇਹ ਗੱਲ ਇੱਕਦਮ ਸੰਗਤ ਜੀ ਸੱਚ ਹੈ, ਚਾਹੇ ਤਾਂ ਇਸ ਨੂੰ ਅਜਮਾ ਕੇ ਦੇਖ ਲਓ। ਜਿੱਥੇ ਪਿਆਰ ਹੈ, ਭਰੋਸਾ, ਵਿਸ਼ਵਾਸ ਹੈ, ਭਾਈਚਾਰਾ ਹੈ, ਇੱਕ ਦੂਸਰੇ ਦੀ ਗੱਲ ਪਿਆਰ ਨਾਲ ਸੁਣੀ ਤੇ ਸਮਝੀ ਜਾਂਦੀ ਹੈ, ਉਸ ਘਰ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੇ। ਉਸ ਘਰ ਵਿੱਚ ਜੇਕਰ ਕਦੇ ਕੋਈ ਦੁੱਖ ਤਕਲੀਫ ਆਵੇ ਤਾਂ ਸਾਰੇ ਜਾਣੇ ਮਿਲ ਜੁਲ ਕੇ ਉਸ ਮੁਸੀਬਤ ਦੇ ਵਿੱਚੋਂ ਬਾਹਰ ਨਿਕਲ ਸਕਦੇ ਨੇ। ਜਿਸ ਘਰ ਵਿੱਚ ਆਪਸ ਵਿੱਚ ਪ੍ਰੇਮ ਪਿਆਰ ਨਹੀਂ, ਆਪਸ ਵਿੱਚ ਸਭ ਲੜਦੇ ਝਗੜਦੇ ਰਹਿੰਦੇ ਨੇ, ਉਸ ਘਰ ਵਿੱਚ ਬਰਕਤ ਤੇ ਸੁੱਖ ਸ਼ਾਂਤੀ ਕਦੇ ਨਹੀਂ ਰਹਿੰਦੀ ਤੇ ਬਾਹਰੋਂ ਕੋਈ ਤੀਸਰਾ ਇਨਸਾਨ ਉਸ ਲੜਾਈ ਝਗੜੇ ਦਾ ਫਾਇਦਾ ਚੁੱਕ ਸਕਦਾ ਹੈ। ਇਸ ਲਈ ਘਰ ਪਰਿਵਾਰ ਦੇ ਵਿੱਚ ਆਪਸੀ ਪ੍ਰੇਮ ਪਿਆਰ ਹੋਣਾ ਬਹੁਤ ਜ਼ਰੂਰੀ ਹੈ। ਆਪਸ ਦੇ ਵਿੱਚ ਵਿਸ਼ਵਾਸ ਤੇ ਭਰੋਸਾ ਹੋਣਾ ਬਹੁਤ ਜ਼ਰੂਰੀ ਹੈ। ਭਾਈਚਾਰਾ ਹੋਣਾ ਬਹੁਤ ਜ਼ਰੂਰੀ ਹੈ ਤੇ ਮੁਸੀਬਤ ਵੇਲੇ ਇੱਕ ਦੂਸਰੇ ਦਾ ਸਾਥ ਦੇਣਾ ਵੀ ਬਹੁਤ ਜ਼ਰੂਰੀ ਹੈ। ਜਿੱਥੇ ਇਹ ਚੀਜ਼ਾਂ ਹੋਣ, ਉੱਥੇ ਪੈਸਾ ਛੱਡੋ, ਦੁਨੀਆ ਦੀ ਹਰ ਕੀਮਤੀ ਚੀਜ਼ ਤੁਹਾਡੇ ਕਦਮਾਂ ਵਿੱਚ ਹੋਵੇਗੀ। ਸੋ ਸਾਧ ਸੰਗਤ ਜੀ, ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ। ਕਿਸੇ ਵੀ ਪ੍ਰਕਾਰ ਦੀ ਭੁੱਲ ਹੋ ਚੁੱਕੀ ਹੋਵੇ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।